ਸਵਾਗਤ ਹੈ ਸਭ ਵੀਰਾਂ ਦਾ ਇੱਕ ਵਾਰੀ ਫਿਰ ਤੋਂ Pardeep Dairy farming ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਪਹਿਲਾ ਸੂਆ ਸੂਣ ਵਾਲੀ ਪਲੂਣ ਵੈੜ ਦਿਖਾਉਣ ਲੱਗੇ ਹਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਐਂਡ ਤੱਕ ਨਾਲ ਜੁੜੇ ਰਹੋ। ਸਭ ਰੇਟ ਦੁੱਧ ਦਾ, ਸਾਰੀ ਮਦਰ ਦਾ ਮਿਲਕ ਦਾ ਰਿਕਾਰਡ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ ਜੀ। ਸੋ ਪਹਿਲਾਂ ਆਪਾਂ ਆਪਣਾ ਏਰੀਆ ਦੱਸ ਦਿੰਦੇ ਹਾਂ, ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ ਤੇ ਡਿਸਟ੍ਰਿਕਟ ਮੋਗਾ ਜੀ। ਨੰਬਰ 8198000466। ਦੋਸਤੋ, ਇਹ ਵੈੜ ਨੇ ਇਸ ਵਾਰੀ ਪਹਿਲਾ ਸੂਆ ਸੂਣਾ ਜੀ। ਪਹਿਲਾਂ ਇਸ ਦੇ ਅਡਰ ਦੀ ਤੁਹਾਨੂੰ ਕੁਆਲਿਟੀ ਦਿਖਾਉਣੇ, ਬਾਕੀ ਸੀਲ ਸਾਊ ਦੇਖੋ ਜੀ ਪਹਿਲਾਂ, ਜਿਵੇਂ ਮਰਜ਼ੀ ਜਵਾਕ ਵੀ ਬੈਠੇ ਰਹਿਣ, ਇਹ ਨਹੀਂ ਹਿੱਲੇਗੀ, ਬਿਲਕੁਲ ਠੰਡੇ ਸੁਭਾਅ ਦੀ ਵੈੜ ਹੈਗੀ ਹੈ ਜੀ। ਬਾਕੀ ਥਣਾਂ 'ਚ ਚੈੱਕ ਕਰੋ ਜੀ, ਅਗਲੇ ਥਣ, ਪਿਛਲੇ ਥਣ ਜੀ, ਬਿਲਕੁਲ ਬਹੁਤ ਸੋਹਣਾ ਥਣ ਲੱਗਾ। ਅਜੇ ਇਸ ਵੈੜ ਦੇ 27 ਤਰੀਕ ਨੂੰ ਦਿਨ ਪੂਰੇ ਹੁੰਦੇ, 2-4 ਦਿਨ ਉੱਤੇ ਵੀ ਲੈ ਜਾਊ। ਫਿਰ ਆਹ ਢਿੱਲਾਂ ਚੈੱਕ ਕਰ ਸਕਦੇ ਜੀ। ਵੈੜ ਨੇ ਬਹੁਤ ਜ਼ਿਆਦਾ ਖੁੱਲ੍ਹਣਾ ਜੀ, ਪੰਡਾ ਭਰ ਕੇ ਜਿਵੇਂ ਕਹਿ ਦਈਏ ਲੇਵਾ ਬਣਾਵੇਗੀ, ਬਹੁਤ ਜ਼ਿਆਦਾ ਅਜੇ ਢਿੱਲ ਹੈਗੀ ਹੈ ਜੀ। ਤੇ ਥਣ ਵੀ ਬਹੁਤ ਸੋਹਣਾ ਕੱਢੇਗੀ, ਚਾਰੇ ਥਣ ਪਿੰਕ ਕਲਰ ਬਹੁਤ ਡਿਮਾਂਡ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਵੀ ਰਹਿੰਦੇ ਨੇ, ਤੁਸੀਂ ਇਸ ਥਣ ਦੇ ਚੈੱਕ ਕਰ ਸਕਦੇ। ਬਾਕੀ ਪਹਿਲਾ ਸੂਆ, ਵੈੜ ਬਹੁਤ ਸੋਹਣੀ ਹੈ ਤੇ ਫੇਸ ਦੀ ਕੁਆਲਿਟੀ ਚੈੱਕ ਕਰ ਸਕਦੇ ਜੀ, ਤੇ ਕੱਦ ਕਾਠ ਦੇ ਵਿੱਚ ਵੀ ਵਧੀਆ। ਤੇ ਇਸ ਵੈੜ ਦੀ ਜੋ ਕੀਮਤ ਰੱਖੀ ਹੈ, ਉਹ 60,000 ਰੁਪਈਆ ਇਸ ਵੈੜ ਦੀ ਕੀਮਤ ਹੈ। ਜਿਹੜੇ ਵੀਰ ਨੂੰ ਵੀ ਪਸੰਦ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ। ਨੰਬਰ 8198000466। ਲਓ ਜੀ, ਤੋਰ ਕੇ ਦਿਖਾ ਦੇਣੇ ਤਾਂ ਜੋ ਤੁਹਾਨੂੰ ਇਹਦੇ ਕੱਦ ਕਾਠ ਦਾ ਸਾਰਾ ਅੰਦਾਜ਼ਾ ਲੱਗ ਸਕੇ। ਤੋਰੇ ਦਾ ਵੀ ਚੈੱਕ ਕਰ ਲਓ ਵੀ, ਤੋਰਾ ਵੀ ਬਹੁਤ ਸੋਹਣਾ ਜੀ। ਤੇ ਵੈੜ ਕਹਿ ਜੇ ਪੂਰੀ ਪਹਿਲੇ ਸੂਏ ਆ, ਪਲੂਣ ਵੈੜ ਏ ਤੇ ਦੁੱਧ ਵੀ ਚੰਗਾ ਚੁਆਈ ਕਰਵਾ ਜਾਵੇਗੀ। ਘੱਟ ਤੋਂ ਘੱਟ ਆਪਾਂ ਮਿਹਨਤ ਕਰਾਂਗੇ ਵੀ ਇਸ ਵੈੜ ਥੱਲੋਂ ਪਹਿਲੇ ਸੂਏ 18-20, 18-20 ਦੁੱਧ ਦੀ ਚੁਆਈ ਕਰਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ ਜੋ ਵੀਰ ਨਾਲ ਜੁੜੇ ਨੇ, ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। 60,000 ਰੁਪਈਆ ਇਸ ਵੈੜ ਦੀ ਕੀਮਤ ਤੁਹਾਨੂੰ ਦੱਸਿਆ, ਤੇ ਜਿਹੜੇ ਵੀਰ ਨੂੰ ਪਸੰਦ।